ਖੋਹਣ ਲੱਗਿਆ ਸੀ, ਆਂਟੀ ਸੀਗੀ।
ਬਾਈ ਅੱਜ ਸਾਡਾ ਭਰਾ ਅ, ਪੰਜਾਬੀ ਬਾਗ ਆ ਰਿਹਾ ਸੀਗਾ ਅਮਨ, ਖੰਨੇ ਤੋਂ ਗੱਡੀ ਚਲਾਉਂਦਾ ਬਾਈ ਐਕਸ ਐਲ ਸਿਕਸ। ਆਹ ਦੇਖ ਸਕਦੇ ਹੋ ਤੁਸੀਂ, ਅੱਜ ਉਹਦਾ ਵੀ ਸ਼ੀਸ਼ਾ ਭੰਨਿਆ ਗਿਆ ਹੈ। ਅੱਗੇ ਅ, ਪੱਥਰ ਪਿਆ ਗਿਆ ਹੈ। ਵੀਰੇ, ਆਹ ਪੱਥਰ ਤੇ ਲਾਈਟ ਮਾਰੀ।
ਲਾਈਟ ਤਾਂ ਵੀਰੇ ਹੈਗੀ ਨਹੀਂ ਆਪਣੇ ਕੋਲ।
ਅੱਗੇ ਆਹ ਪੱਥਰ ਪਿਆ ਹੈਗਾ ਹੈ। ਤੇ ਤੁਸੀਂ ਇਹ ਦੇਖ ਸਕਦੇ ਹੋ ਤੇ ਆਹ ਕੰਚ ਦੇਖ ਸਕਦੇ ਹੋ ਖਿੰਡਿਆ ਹੋਇਆ। ਆਹ ਸਾਰਾ ਸ਼ੀਸ਼ਾ ਭੰਨਤਾ ਕੰਡਕਟਰ ਸਾਈਡ ਦਾ, ਤੇ ਭਰਾਵਾਂ ਦੀ ਬਚਤ ਹੋ ਗਈ ਵੀ ਕੁਝ ਲੁੱਟਿਆ ਨਹੀਂ ਗਿਆ। ਜਿਹੜੇ ਵੀ ਭਰਾ ਪੰਜਾਬੀ ਬਾਗ ਆਉਂਦੇ ਨੇ ਇਸ ਟਾਈਮ, ਕਿਉਂਕਿ ਆਪਣੇ ਪਹਿਲਾਂ ਦੋ ਲੁਧਿਆਣੇ ਦੀਆਂ ਗੱਡੀਆਂ, ਇੱਕ ਪਟਿਆਲੇ ਦੀ ਗੱਡੀ ਤੇ ਆਹ ਚੌਥੀ ਗੱਡੀ ਹੋ ਗਈ ਜਿਹੜੀ ਖੰਨੇ ਦੀ ਲੁੱਟਣ ਦੀ ਤਿਆਰੀ ਸੀਗੇ। ਸੋ ਦਿੱਲੀ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ। ਆਪਣੇ ਧਿਆਨ ਨਾਲ ਆਇਓ ਬਾਈ, ਆਪਣਾ ਕੋਈ ਸਮਾਨ ਸਾਧਨ ਬਚਾ ਕੇ ਆਇਓ। ਡੰਡਾ ਡੱਪਾ ਆਪਦਾ ਨਾ ਰੱਖਿਆ ਕਰੋ, ਜਿਹੜਾ ਇਹ ਜੇ ਠੱਗਾਂ ਚੋਰਾਂ ਦੀ ਤੇ ਜਿਹੜੇ ਸਮੈਕੀ ਹੈ ਉਹਨਾਂ ਤੋਂ ਆਪਾਂ ਆਪਦੀ ਬਚਤ ਕਰ ਸਕੀਏ।